ਤਾਂ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਪਿੰਡ ਬਹਾਦਰ ਨਗਰ ਵਿੱਚ। ਤਾਂ ਇੱਥੇ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜੇ ਕੁਝ ਵਿਵਾਦ ਬਣਿਆ ਹੈ, ਤਾਂ ਕੁਝ ਲੋਕਾਂ ਦਾ ਕਹਿਣਾ ਹੈ ਵੀ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ, ਕੁਝ ਲਾ- ਲੋਕਾਂ ਦਾ ਕਹਿਣਾ ਵੀ ਇਹ ਦੋ ਹਜ਼ਾਰ ਦੋ ਤੋਂ ਜਿਹੜਾ ਇਹਨਾਂ ਦੇ ਥੱਲੇ ਜਿਹੜਾ ਜਗ੍ਹਾ ਆ। ਤਾਂ ਆਖਰ ਕੀ ਸਾਰਾ ਮਾਮਲਾ ਹੈ, ਗੱਲਬਾਤ ਕਰ ਲੈਂਦੇ ਹਾਂ। ਦੁਕਾਨਾਂ ਦੋ ਹਜ਼ਾਰ ਦੋ ਚ ਦੱਸਿਆ ਜਾ ਰਿਹਾ ਪਈਆਂ, ਤਾਂ ਕੁਝ ਲੋਕ ਜਿਹੜਾ ਇੱਥੇ ਜਿਹੜਾ ਅਹ, ਕਰ ਰਹੇ ਨੇ ਟਿੱਪਣੀ, ਤੇ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਅਹ, ਲੋਕ ਜਿਹੜੇ ਨੇ ਜਿਹੜੇ ਇਸ ਘਰ ਦੇ ਵਿੱਚ ਨੇ। ਹਾਂਜੀ, ਅਹ, ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਜੀ।
ਕੀ ਮਾਮਲਾ ਸਾਰਾ ਚੱਲਣ ਡਿਆ ਵੀ ਕੁਝ ਲੋਕ ਕਹਿਣ ਡਏ ਨੇ ਵੀ ਇੱਥੇ ਗਲਤ ਤਰੀਕੇ ਦੇ ਨਾਲ, ਨਜਾਇਜ਼ ਤਰੀਕੇ ਦੇ ਨਾਲ ਜਿਹੜੀ ਉਸਾਰੀ ਕੀਤੀ ਹੈ?
ਇਹ ਜੀ ਅਸੀਂ ਦੋ ਹਜ਼ਾਰ ਦੋ ਦਾ ਥਾਂ ਜਿਹਨੇ ਲਿਆ ਸੀ ਨਾ ਜੱਸਾ ਸਿੰਘ ਨੇ, ਜਸਵੰਤ ਸਿੰਘ ਨੇ ਥਾਂ ਦੋ ਹਜ਼ਾਰ ਦੋ ਚ ਲੈ ਕੇ ਉਹਨੇ ਦੁਕਾਨਾਂ ਪਾਈਆਂ ਸੀ, ਸਰਪੰਚਾਂ ਨਾਲ ਫੈਸਲਾ ਹੋ ਕੇ ਫੇਰ ਦੁਕਾਨਾਂ ਪਾਈਆਂ ਵਾ।
ਹੂੰ ਹੂੰ
ਸਰਪੰਚ ਜਸਵੰਤ ਸਿੰਘ ਨਾਲ ਫੈਸਲਾ ਹੋਇਆ ਵਾ, ਫੈਸਲਾ ਕਰਕੇ ਤੇ ਫੇਰ ਉਹਨਾਂ ਦੁਕਾਨਾਂ ਪਾਈਆਂ। ਉਹਨੇ ਗਿਆਰਾਂ ਮਰਲੇ ਥਾਂ ਲਿਆ ਸੀ ਤੇ ਉਹਨੂੰ ਛੇ ਛੱਡਿਆ ਪੰਚਾਇਤ ਨੇ।
ਹੂੰ
ਹਾਂਜੀ, ਤੇ ਉਹਨੂੰ ਇਹ ਦੁਕਾਨਾਂ ਪਾ ਕੇ ਉਹ ਦੁਕਾਨਾਂ ਆਪਦੀਆਂ ਮਨਿਆਰੀ ਦੁਕਾਨਾਂ ਲਾਉਂਦਾ ਰਿਹਾ ਤੇ ਆਪਦਾ ਉਹ ਕੰਮ ਚਲਾਉਂਦਾ ਰਿਹਾ ਤੇ ਉਹ ਤੋਂ ਥਾਂ ਲੈ ਲਿਆ ਸੀ।
ਹਾਂਜੀ।
ਢਾਈ ਲੱਖ ਰੁਪਇਆ ਦੇ ਕੇ ਤੇ ਥਾਂ ਹੀ ਲੈ ਲਿਆ ਉਹ ਤੋਂ, ਤੇ ਥਾਂ ਲੈ ਕੇ ਤੇ ਮੁੜ ਕੇ ਅਸੀਂ ਉਹਦੇ ਉਹਦੀਆਂ ਕੰਧਾਂ ਦੇ ਉੱਤੇ ਸਾਰੀ ਕਰਨ ਡਏ ਆ। ਕੋਈ ਅਸੀਂ ਨਵਾਂ ਕਬਜ਼ਾ ਨਹੀਂ ਕਰਨਾ, ਮੁਰੰਮਤੀ ਕਰਨ ਡਏ ਮੁਰੰਮਤ ਕਰਨ ਡਏ ਆ।
ਅੱਛਾ, ਮੁਰੰਮਤ ਕਰਨ।
ਕੋਈ ਅਸੀਂ ਉਹ ਤੇ ਵੱਖਰਾ ਕੋਈ ਕਬਜ਼ਾ ਨਹੀਂ ਕਰਨ ਡਏ, ਕੋਈ ਕਿਸੇ ਨਵੇਂ ਥਾਂ ਦਾ ਕਬਜ਼ਾ ਨਹੀਂ ਕੀਤਾ। ਸਰਪੰਚਾਂ ਨਾਲ ਬਹਿ ਕੇ ਫੈਸਲਾ ਹੋ ਕੇ ਫਿਰ ਸਾਰਾ ਕੰਮ ਹੋਇਆ।
ਅੱਛਾ, ਪੰਚਾਇਤ ਵੱਲੋਂ ਕੋਈ ਮਤਾ ਪਾਇਆ ਗਿਆ ਇਹਦੇ ਵਿੱਚ, ਮਤਲਬ ਕਿ ਜਿਹੜਾ ਜਦੋਂ ਤੁਸੀਂ ਆਹ ਕੰਮ ਕਰ ਰਹੇ ਹੋ ਜਾਂ ਜਾਂ ਤਾਂ ਤੁਸੀਂ ਜਦੋਂ ਲਈ ਜਗ੍ਹਾ?
ਨਹੀਂ, ਪੰਚਾਇਤ ਵੱਲੋਂ ਕੋਈ ਮਤਾ ਨਹੀਂ ਗਾ ਪਿਆ। ਮਾੜਾ ਮੋਟਾ ਜੇ ਕੋਈ ਪਿਆ ਹੋਊਗਾ, ਇੱਕ ਦੋ ਬੰਦਿਆਂ ਨੇ ਪਾਇਆ, ਜਿਹੜੇ ਵੀ ਜਿਹੜੇ ਬੰਦੇ ਭੱਜੇ ਫਿਰਦੇ ਆ, ਨਾ ਤਾਂ ਇਹਨਾਂ 'ਚ ਕੋਈ ਮੈਂਬਰ ਹੈਗਾ, ਨਾ ਇਹਨਾਂ 'ਚ ਕੋਈ ਸਰਪੰਚ ਹੈਗਾ। ਸਾਨੂੰ ਮ- ਮੈਂਬਰ ਵਿਖਾ ਦੇਣ, ਸਰਪੰਚ ਵਿਖਾ ਦੇਣ ਇੱਥੇ ਮੌਜੂਦਾ, ਤੇ ਅਸੀਂ ਫਿਰ ਤੁਹਾਨੂੰ ਦੱਸ ਦਿੰਦੇ।
ਤੇ ਇਹ ਜਿਹੜੇ ਅਹ, ਸਰਪੰਚ ਸਾਹਿਬ ਵੱਲੋਂ ਜਿਹੜਾ ਇਹ, ਅਹ, ਮਨਜ਼ੂਰ ਹੈ ਵੀ ਤੁਸੀਂ ਜਿਹੜੀ ਇੱਥੇ ਬਣਾ ਸਕਦੇ ਹੋ, ਸਰਪੰਚ ਸਾਹਿਬ ਦਾ ਕਹਿਣਾ ਕਿ
ਆਹ ਸਰਪੰਚਾਂ ਦਾ ਬਣਾ ਸਕਦੇ।
ਤੇ ਉਹ ਜਿਹੜੇ ਲੋਕ ਜਿਹੜੇ ਕਰਦੇ ਪਏ ਨੇ, ਉਹ ਜਿਹੜਾ ਕਹਿੰਦੇ ਪਏ ਨੇ।
ਉਹ ਸਿਰਫ ਕਰਦੇ ਆ ਵੀ ਆਹ ਥਾਂ ਉਹਨਾਂ ਨੇ ਵੇਚਿਆ ਸੀ ਅੱਗੇ ਬਣਾ ਕੇ, ਇਸ ਤਰ੍ਹਾਂ ਇਸ ਤਰ੍ਹਾਂ ਇਸੇ ਸਮੇਂ ਜੱਸੇ ਤੋਂ ਥਾਂ ਉਹਨਾਂ ਪੰਜ ਮਰਲੇ ਥਾਂ ਖੋਹ ਲਿਆ ਸੀ ਧੱਕੇ ਨਾਲ, ਘੋੜਾ ਬੰਨ ਕੇ ਤੰਬੂ ਲਾ ਕੇ ਚੰਨਾ ਹੋ ਬੈਠਾ ਰਿਹਾ ਤੇ ਛਾਲੂ ਬੈਠੇ ਰਹੇ ਆ, ਤੇ ਇਹਨਾਂ ਤੰਬੂ ਲਾ ਕੇ ਬਹਿ ਕੇ ਤੇ ਉਹ ਤੋਂ ਪੰਜ ਮਰਲੇ ਥਾਂ ਖੋਹ ਕੇ ਨਾ ਸ਼ਾਮ ਗਿਆਰਾਂ ਮਰਲਿਆਂ ਚੋਂ, ਤੇ ਉਹ ਕੋਠੀ ਪਾ ਕੇ ਤੇ ਵੇਚ ਦਿੱਤੀ ਆ।
ਹੂੰ। ਜਿਸ ਤਰ੍ਹਾਂ ਤੁਸੀਂ ਕਹਿੰਦੇ ਜੱਸਾ ਸਿੰਘ ਵੱਲੋਂ ਤੁਸੀਂ ਕੋਈ ਲਿਖਤ ਪੜਤ ਹੈਗੀ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਰਜਿਸਟਰੀ ਆ, ਅਸੀਂ ਰਜਿਸਟਰੀ ਕਰਵਾਈ, ਸਾਰੇ ਟੱਬਰ ਤੇ ਉਹਨਾਂ ਦੇ ਸਾਈਨ ਹੋਏ ਸਾਡੇ।
ਅੱਛਾ ਅੱਛਾ, ਰਜਿਸਟਰੀ ਹੋਈ ਹੈ ਇਸ ਜਗ੍ਹਾ ਦੀ, ਪੰਚਾਇਤੀ ਜਗ੍ਹਾ ਦੀ ਜਿਹੜੀ?
ਹਾਂਜੀ ਹਾਂਜੀ, ਰਹਿਣ ਦੀ ਰਹਿਣ ਰਜਿਸਟਰੀ ਹੋਈ ਜੀ, ਰਹਿਣ ਦੀ ਬਣ- ਰਹਿਣ ਪੋ ਰਹਿਣ ਰਹਿਣ ਪੋ।
ਅੱਛਾ, ਰਹਿਣ ਕੋ ਰਹਿਣ ਕੋ ਰਹਿਣ ਦੀ ਰਜਿਸਟਰੀ ਜਿਹੜੀ ਹੋਈ ਹੈ। ਤੇ ਮਾਤਾ ਜੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਅਹ ਮਾਤਾ ਜੀ, ਇਹ ਕਿੱਦਾਂ ਦੇਖਦੇ ਹੋ ਵੀ ਜਿੱਦਾਂ ਕੁਝ ਲੋਕ ਕਹਿਣ ਡਏ ਨੇ ਵੀ ਇੱਥੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ, ਤੇ ਅਹ, ਜਿਹੜੇ ਭਾਈ ਸਾਹਿਬ ਲਾਗੇ ਖਲੋਤੇ ਕਹਿੰਦੇ ਰਹਿਣ ਪੋ ਰਹਿਣ ਦੀ ਜਿਹੜੀ ਸਾਡੇ ਕੋਲ ਰਜਿਸਟਰੀ ਹੈ?
ਜੀ ਇਹ ਜਾਣ ਬੁੱਝ ਕੇ ਧੱਕਾ ਕਰਨ ਦਾ, ਮੰਡੀਰ ਖਾਨਾ ਰਲਿਆ, ਗੁੰਡ ਪਾਰਟੀ ਰਲੀ ਆ।
ਹੂੰ।
ਜਾਣ ਕੇ ਇਹਨਾਂ ਨੂੰ ਧਮਕਾ ਦੇਣ ਦੇ, ਜਾਣ ਕੇ ਹੀ ਸਾਨੂੰ ਲਾਗੇ ਦੇਣ ਦੇ। ਦੋ ਹਜ਼ਾਰ ਦੋ ਦੇ ਸਾਡੇ ਕੋਲ ਰਹਿਣ ਤੇ ਰਹਿਣ ਰਜਿਸਟਰੀਆਂ ਵਾ, ਉਦੋਂ ਦੇ ਕਬਜ਼ੇ ਆ, ਸਾਡੀ ਉਦੋਂ ਦੀ ਕੋਠੀ ਆ। ਨਾਲ ਲੱਗਦਾ ਹੀ ਸਾਨੂੰ ਧੱਕਾ ਦੇਈ ਜਾ ਕਰੀ ਜਾਂਦੇ ਨੇ। ਕਦੇ ਆਂਦੇ ਆ ਤੁਸੀਂ ਦੱਸੋ, ਜਦੋਂ ਮੁਰੰਮਤੀ ਕਰਦੇ ਨੇ ਤੇ ਜੇ ਅਸੀਂ ਦੱਸਦੇ ਆ ਕੋਈ ਨੁਕਸਾਨ ਹੋਵੇ ਤਾਂ ਵੀ ਆਖਣਾ ਇਹ ਕਰਾਉਂਦੇ ਆ। ਅਸੀਂ ਫਿਰ ਵਿੱਚੋਂ ਬਾਬਿਆਂ ਕੋਲ ਚਲੇ ਗਏ, ਸਰਹਾਲੀ ਸਾਹਿਬ ਬਾਬੇ ਹਾਕਮ ਸੋਹਣਾ ਕੋ, ਉਹਨਾਂ ਸਾਡੀ ਸੇਵਾ ਲਾਤੀ। ਡੇਢ ਮਹੀਨਾ ਸੀ ਉੱਥੇ ਮਾਂ ਪੁੱਤ ਰਹੇ ਆ ਕਿ ਮੇਰਾ ਬੱਚਾ ਠੀਕ ਨਹੀਂ, ਉਹਦੇ ਦਿਮਾਗੀ ਟੈਨਸ਼ਨ ਆ। ਇਹ ਮਗਰੋਂ ਆਣ ਕੇ ਸਾਡੇ ਬੂਹੇ ਵੀ ਭੰਨਦੇ ਰਹੇ ਆ।
ਤੇ ਬੂਹੇ ਖੋਲੋ, ਅਸੀਂ ਆਏ ਦੀ ਹੋ ਕੇ ਤੇ ਇਸ ਥਾਂ ਤੇ ਵੀ ਕਬਜ਼ਾ ਕਰਨਾ।
ਹੂੰ
ਜਿਹੜਾ ਲਾਗੇ ਥਾਂ ਇਹਨਾਂ ਅੱਗੇ ਵੇਚਿਆ ਉਹ ਵੀ ਮੇਰੇ ਕਬਜ਼ੇ 'ਚ ਸੀ ਤੇ ਸਾਡੀ ਇੱਥੇ ਰੂੜੀ ਸੀ। ਇਸੇ ਗੁਰਚਰਨ ਸਿੰਘ ਚੰਨੇ ਨੇ ਨਾਲ ਬੁੱਢੀ ਲਿਆਣ ਕੇ ਇੱਥੇ ਨਾਲ ਸੌਂਦਾ ਰਿਹਾ ਤੰਬੂਆਂ ਦਾ ਉਹਦੇ ਵਿੱਚ, ਨਾਲ ਇੱਥੇ ਰਗੜੇ ਲਾਉਂਦਾ ਰਿਹਾ, ਨਾਲ ਘੋੜੇ ਬੰਨ੍ਹਦਾ ਰਿਹਾ। ਉਦੋਂ ਵੀ ਧੱਕੇ ਨਾਲ ਇਹਨੇ ਕਬਜ਼ਾ ਕਰਕੇ ਇਹਨੂੰ ਪਿਆ ਵਾ ਜਿਵੇਂ ਸ਼ਿਕਾਰ ਕਿਸੇ ਨੇ ਇੱਕ ਵਾਰ ਲੱਭਾ ਹੋਵੇ ਤੇ ਦੋਹਰੀ ਵਾਰੀ ਕੁੱਤਾ ਮੁੜ ਮੁੜ ਜਾਂਦਾ ਵੀ ਹੋਰ ਸ਼ਿਕਾਰ ਕਰ ਲਾਂ। ਉਹਦਾ ਇਹਨੇ ਚਾਰ ਪੰਜ ਲੱਖ ਵਲਿਆ ਇਸ ਤਰ੍ਹਾਂ ਨਜਾਇਜ਼ ਧੱਕੇ ਨਾਲ। ਹੁਣ ਇਹ ਇਹ ਵੀ ਇਹ ਕੰਮ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਵੀ ਧੱਕੇ ਨਾਲ ਕੱਢ ਦਿਆਂ ਤੇ ਇਹਨਾਂ ਨੂੰ ਵੀ ਕੱਢ ਦਿਆਂ। ਮੇਰਾ ਬੱਚਾ ਇਕੱਲਾ ਵਾ, ਦਿਮਾਗੀ ਉਹਦੀ ਟੈਨਸ਼ਨ ਆ, ਸਾਨੂੰ ਵੀ ਨਾਲ ਆਣਾ ਨੂੰ ਦਬਾਉਂਦੇ ਆ ਤੇ ਧੱਕਾ ਸਾਡੇ ਨਾਲ ਕਰਦੇ ਆ। ਅਸੀਂ ਗੁਰੂ ਦੇ ਘਰ ਗਏ ਤੇ ਮਗਰੋਂ ਸਾਡੇ ਬੂਹੇ ਤੋੜਦੇ ਰਹੇ, ਭੰਨਦੇ ਰਹੇ। ਇੱਕ ਸ਼ਾਲੂ, ਇੱਕ ਨਿਸ਼ਾਨ, ਇੱਕ ਮਹਿੰਦਰ।
ਹੂੰ ਇਹ ਜਿਹੜੀ ਇਹ ਜਿਹੜੀ ਜਗ੍ਹਾ ਹੈ, ਇਹਦੇ ਕਾਗਜ਼ ਪੱਤਰ ਹੈਗੇ ਨੇ?
ਹਾਂਜੀ, ਕਾਗਜ਼ ਪੱਤਰ ਹੈਗੇ, ਰਹਿਮਪੁਰ ਰਹਿਮ ਰਜਿਸਟਰ ਇਹੋ ਹੀ ਉਹਦੇ ਕੋਲ ਜੱਸਾ ਸੋ ਕੋਈ ਉਹਨੇ ਪਾਲਾ ਸਿੰਘ ਕੋਲ ਲਈ ਸੀ, ਪਾਲਾ ਸਿੰਘ ਸੀ ਉਹਦਾ ਨਾਂ, ਉਹਦੇ ਤੋਂ ਹੀ ਅਸੀਂ ਲਈ ਆ। ਰਹਿਮਪੁਰ ਰਹਿਮ ਵੀ ਤੁਰੇ ਆਉਂਦੇ ਆ। ਇਹ ਜਿਹੜੇ ਭੁੜਕਦੇ ਇਹਨਾਂ ਕੋਲ ਵੀ ਹੈਗੇ ਆ, ਇਹ ਨਹੀਂ ਵੀ ਇਹਨਾਂ ਕੋਲ ਨਹੀਂ ਜਗ੍ਹਾ ਇਹ ਹੈਗੀ।
ਹੁਣ ਤਾਂ ਇੱਥੇ ਕਿੰਨੇ ਕੁ ਲੋਕ ਨੇ ਜਿਨ੍ਹਾਂ ਕੋਲੇ ਜਿਹੜਾ ਮਤਲਬ ਪੰਚਾਇਤੀ ਜਗ੍ਹਾ ਤੇ ਜਿਨ੍ਹਾਂ ਨੇ ਘਰ ਬਣਾਏ?
ਇੱਥੇ ਅਸੀਂ ਪੰਜ ਛੇ ਧਿਰਾਂ ਵਾਂ ਜਿਨ੍ਹਾਂ ਨੂੰ ਇਹ ਵੀ ਆਖੀ ਜਾਂਦੇ ਨਜਾਇਜ਼ ਆ, ਪਰ ਦੋ ਹਜ਼ਾਰ ਦੋ ਦਾ ਹੁਣ ਅੱਜ ਕੱਲ ਟੱਪਰੀ ਵਾਸ ਜਿਹੜੇ ਸ਼ਹਿਰਾਂ ਦੇ ਵਿੱਚ ਬੈਠੇ ਸੀ ਮੰਗਣ ਵਾਲੇ, ਉਹਨਾਂ ਨੇ ਮੋਦੀ ਸਾਹਿਬ ਨੇ ਐਲਾਨ ਦੇ ਦਿੱਤਾ ਵੀ ਕਬਜ਼ੇ ਉਹਨਾਂ ਦੇ ਪੱਕੇ ਕਰ ਦਿੱਤੇ, ਤੇ ਅਸੀਂ ਤੇ ਪੈਸੇ ਲੈ ਕੇ
ਹੂੰ
ਦੇ ਕੇ।
ਦੇ ਕੇ ਪੈਸੇ ਫੇਰ ਅਸੀਂ ਵੀ- ਵੀ ਲਿਖਤੀ ਪੜਤੀ ਲੈ ਕੇ ਤੇ ਫੇਰ ਵੀਹ ਵੀਹ ਸਾਲ ਸਾਨੂੰ ਵਸਦਿਆਂ ਨੂੰ ਹੋ ਗਏ। ਸਾਨੂੰ ਅੱਜ ਇਹ ਧੱਕਾ ਕਰਨ ਡਏ ਆ। ਕੋਈ ਸਾਡੇ ਘਰ ਜਿਸ ਤਰ੍ਹਾਂ ਉਹਨਾਂ ਚਾਰ ਪੰਜ ਵਾਰਾਂ ਧੱਕੇ ਮਾਰੇ ਆ, ਕੱਲ ਨੂੰ ਆਣ ਕੇ ਕੋਈ ਮੇਰਾ ਨੁਕਸਾਨ ਹੋ ਜੇ, ਮੇਰੇ ਬੱਚੇ ਗੁਰਗੋਪਾਲ ਸਿੰਘ ਦਾ ਹੋ ਜੇ, ਮੇਰੇ ਆਦਮੀ ਅਨੋਖ ਸਿੰਘ ਦਾ, ਸਾਡਾ ਤਿੰਨਾਂ ਜੀਆਂ ਦਾ ਕੋਈ ਨੁਕਸਾਨ ਹੋ ਜੇ, ਇਹ ਬੰਦੇ ਪੰਚਾਇਤ ਦੇ ਤੇ ਜਿੱਦਾਂ ਨੇ ਧੱਕੇ ਮਾਰੇ ਇਹ ਜ਼ਿੰਮੇਵਾਰ ਹੋਣਗੇ।
ਬਿਲਕੁਲ, ਤਾਂ ਅ, ਕੀ ਹੈ ਸਾਰੀ ਸੱਚਾਈ, ਅ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਹਾਦਰ ਨਗਰ ਦੇ ਵਿੱਚ ਤਾਂ ਇੱਥੇ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਹੋਇਆ, ਕੁਝ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਇੱਥੇ ਅ, ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਪੰਚਾਇਤੀ ਜ਼ਮੀਨ ਨੂੰ ਨਜਾਇਜ਼ ਤੌਰ ਤੇ ਜਿਹੜਾ ਉਸ ਤੇ ਕਬਜ਼ਾ ਕਰਕੇ ਤਾਂ ਉਸ ਦੇ ਉੱਤੇ ਉਸਾਰੀ ਦਾ ਕੰਮ ਕੀਤਾ ਜਾ ਰਿਹਾ, ਤਾਂ ਦੂਜੀ ਧਿਰ ਦਾ ਕਹਿਣਾ ਹੈ ਵੀ ਇਹ ਦੋ ਹਜ਼ਾਰ ਦੋ ਤੋਂ ਜਿਹੜਾ ਇੱਥੇ ਕਬਜ਼ਾ ਹੈ, ਤਾਂ ਅ, ਨਿਰੰਤਰ ਤੌਰ ਤੇ ਪੁਰਾਣੇ ਸਮੇਂ ਤੋਂ ਜਿਹੜਾ ਇੱਥੇ ਕਬਜ਼ਾ ਕੀਤਾ ਹੈ। ਆਖਿਰ ਕੀ ਇਹ ਸਾਰਾ ਮਾਮਲਾ, ਜਾਣਕਾਰੀ ਲੈ ਲੈਂਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਰਸ਼ਪਾਲ ਸਿੰਘ ਜੀ।
ਕੀ ਮਾਮਲਾ ਹੈ ਜਿਹੜਾ ਬਹਾਦਰ ਨਗਰ ਦੇ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਹੈ? ਅ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਨਜਾਇਜ਼ ਤੌਰ ਤੇ ਕਬਜ਼ਾ ਹੈ, ਤਾਂ ਕੁਝ ਲੋਕ ਜਿਹੜੇ ਉੱਥੇ ਨੇ ਉਹ ਕਹਿੰਦੇ ਨੇ ਵੀ ਇਹ ਜਿਹੜਾ ਕਬਜ਼ਾ ਦੋ ਹਜ਼ਾਰ ਦੋ ਤੋਂ, ਕੀ ਸਾਰਾ ਮਾਮਲਾ?
ਵੀਰ ਜੀ, ਇਹ ਚੱਕਰ ਹੈਗਾ ਵੀ ਸਾਡੀ ਅੱਧਿਓਂ ਜ਼ਿਆਦਾ ਜਿਹੜੀ ਪਿੰਡ ਦੀ ਪੰਚਾਇਤੀ ਜ਼ਮੀਨ ਹੈ ਨਾ, ਉਹ ਅੱਧਿਓਂ ਜ਼ਿਆਦਾ ਸਾਡੇ ਪਿੰਡ ਨੇ ਕਬਜ਼ਾ ਕੀਤਾ ਆ।
ਹੂੰ
ਲੋਕਾਂ ਨੇ ਘਰ ਵੀ ਬਣਾਏ ਜਦੋਂ ਨਹੀਂ ਲੋਕਾਂ ਨੂੰ ਪਤਾ, ਇੰਨੇ ਜਾਗਰੂਕ ਨਹੀਂ ਵੀ ਪੰਚਾਇਤ ਦੇ ਥਾਂ 'ਤੇ ਥਾਂ ਬਣਾ ਸਕਦੇ ਨੇ, ਉਹਨਾਂ ਨੇ ਘਰ ਬਣਾਏ ਨੇ। ਉਹ ਜਿਹੜੇ ਲੋਕ ਨੇ ਉਹਨਾਂ ਨੂੰ ਨਾਲ ਜੋੜਦੇ ਨੇ ਵੀ ਅੱਜ ਜੇ ਅਸੀਂ ਪੰਚਾਇਤ ਦਾ ਥਾਂ ਵਲਿਆ ਤਾਂ ਤੁਸੀਂ ਵਲੋ। ਜਿਹੜੇ ਕੁਛ ਲੋਕ, ਚੰਦ ਕੁ ਲੋਕ ਆ ਜਿਨ੍ਹਾਂ ਕੋਲ ਪੰਚਾਇਤ ਦਾ ਥਾਂ ਨਹੀਂ ਹੈਗਾ, ਉਹ ਵਿਚਾਰੇ ਭੜਕਦੇ ਫਿਰਦੇ ਨੇ। ਇਹ ਦੁਕਾਨਾਂ ਦੋ ਹਜ਼ਾਰ ਦੋ ਤੋਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਅਗਲੇ ਭਰਾ ਕਹਿੰਦੇ ਵੀ ਦੋ ਹਜ਼ਾਰ ਦੋ ਤੋਂ ਦੁਕਾਨਾਂ ਪਈਆਂ ਨੇ, ਦੋ ਹਜ਼ਾਰ ਦੋ ਤੋਂ ਦੁਕਾਨਾਂ ਪਈਆਂ ਵਾ। ਅਕਾਲੀ ਕਾਂਗਰਸ ਇਹਨਾਂ ਦੇ ਵਿੱਚ ਇੱਕ ਦਿਨ ਵੀ ਦੁਕਾਨ ਖੁੱਲੀ ਹੋਵੇ ਚਾਹੇ ਕਿਸੇ ਨੇ ਕਿਰਾਏ ਤੇ ਲਈ ਹੋਵੇ, ਬਾਬੇ ਭਾਈ ਝਾੜੂ ਆਣ ਕੇ ਸਹੁੰ ਖਾ ਕੇ ਆਖ ਦੇਣ ਵੀ ਇਹ ਦੁਕਾਨ ਖੁੱਲੀ ਸੀ ਤੇ ਅਸੀਂ ਜਿਹੜੇ ਹੈਗੇ ਥਾਂ ਛੱਡ ਕੇ ਪਿੱਛੇ ਹੋ ਜਾਂਗੇ, ਇਹ ਆਖਾਂਗੇ ਅਸੀਂ ਝੂਠੇ ਆ। ਇਹ ਵੀਰ ਜੀ ਸਭ ਇੱਕ ਦੂਜੇ ਨਾਲ ਵੀਡੀਓ ਬਣਾ ਜਾ ਰਹੀਆਂ, ਕਿਸੇ ਨੇ ਦੋ ਕਿੱਲੇ, ਕਿਸੇ ਨੇ ਚਾਰ ਕਿੱਲੇ, ਕੁੱਲ ਨਗਰ ਦੇ ਅੱਧੇ ਪਿੰਡ ਕੋ ਸਾਡੇ ਕੋਲ ਪੰਚਾਇਤ ਦੀ ਪੈਲੀ ਜਿਹੜੀ ਥੱਲੇ ਵਗਣ ਡਈ ਆ, ਜਿਹੜੇ ਅਸੀਂ ਇੱਕ ਮਰਲਾ ਥਾਂ ਸਾਡੇ ਥੱਲੇ ਕੋਈ ਸਾਬਤ ਕਰ ਦੇਵੇ, ਅਸੀਂ ਉਹ ਚੀਜ਼ ਦੇ ਡੰਡਦਾਰ ਆ।
ਨਹੀਂ, ਜਿਹੜੇ ਕੁਝ ਲੋਕ ਕਹਿੰਦੇ ਵੀ ਚਾਰ ਪੰਜ ਕਿੱਲੇ ਜਿਹੜਾ ਵਾਹੇ ਜਾ ਰਹੇ ਨੇ, ਜਿਹੜੇ ਜਿਹੜੇ ਬੰਦੇ ਇਲਜ਼ਾਮ ਸਾਡੇ ਤੇ ਲਾਉਂਦੇ, ਕੀ ਸਾਰਾ ਇਹ ਵਗ- ਵਗਦੀ ਪਈ ਹੈ ਕੀ ਸਾਰਾ?
ਹੈਂ ਇਹ ਵੀਰ ਜੀ ਅਸੀਂ ਇਹਨੇ ਵੀ ਝੋਨਾ ਵੱਢਿਆ ਗਿਆ ਵਾ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਸਾਡੇ ਪਿੰਡ ਦੀ ਨਿਸ਼ਾਨਦੇਹੀ ਹੋਵੇ, ਨਿਸ਼ਾਨਦੇਹੀ ਹੋਵੇ, ਜਿਹੜਾ ਹੈਗਾ ਸਾਰਾ ਸੱਚ ਜਿਹੜਾ ਅਗਲੇ ਬੰਨੇ ਆਵੇ, ਕਬਜ਼ਾ ਕਿੰਨੇ ਲੋਕਾਂ ਨੇ ਕੀਤਾ ਵਾ, ਜਿਹੜੇ ਬੋਲਣ ਦੇ ਉਹਨਾਂ ਥੱਲੇ ਕਿੰਨੀ ਆ, ਆਪੇ ਪਤਾ ਲੱਗ ਜੂ ਵੀ ਜਿਹੜੇ ਬੋਲਣ ਦੇ ਉਹਨਾਂ ਥੱਲੇ ਕਿੰਨੀ ਪੈਲੀ ਤੇ ਜਿਹੜੇ ਦੂਜੇ ਬੰਦੇ ਸਾਡੇ ਵਰਗੇ ਗਰਾਊਂਡ ਲੈਵਲ ਤੇ ਫਿਰਨੇ ਜਿਨ੍ਹਾਂ ਥੱਲੇ ਮਰਲਾ ਤਾਂ ਨਹੀਂਗਾ, ਜਿਹੜੇ ਅਸੀਂ ਤਰਲੇ ਕੱਢ ਗੱਲ ਤੇ ਬਹੁਤ ਚੋਂ ਖਰਚਾ ਲਾਉਣ ਦੇ ਆ। ਹੂੰ ਅਸੀਂ ਕਿਸੇ ਨੇ ਘਰ ਨੂੰ ਨਹੀਂ ਖੜਨੀ, ਅਸੀਂ ਪੰਚਾਇਤ ਦੇ ਥਾਂ ਵਾਸਤੇ ਪੰਚਾਇਤ ਘਰ ਬਣਾਉਣ ਵਾਸਤੇ ਥਾਂ ਛੱਡਣ ਦੇ ਆ। ਦੱਸੋ ਸਾਡਾ ਕੀ ਗੁਨਾਹ ਇਹ ਚ?
ਬਿਲਕੁਲ, ਤਾਂ ਜਿਹੜੇ ਜਿਹੜੇ ਉਹ ਇਲਜ਼ਾਮ ਤੁਸੀਂ ਲਗਾਏ ਨੇ ਉਹ ਕ- ਕਿੰਨੇ ਕੁ ਸੱਚ ਨੇ, ਕੀ ਕੀ ਸਬੂਤ, ਕੀ ਪੁਖਤਾ ਤੱਥ ਹੈਗੇ ਨੇ?
ਜਿਹੜੇ ਸੱਚ ਇਹ ਹੈਗਾ ਵੀ ਜਿਹੜੀਆਂ ਦੋ ਦੁਕਾਨਾਂ ਆ ਉਹ ਠੀਕ ਆ ਦੋ ਹਜ਼ਾਰ ਦੋ ਤੋਂ ਪਈਆਂ ਉੱਥੇ, ਉਦੋਂ ਦੀਆਂ ਖੁੱਲੀਆਂ ਨਹੀਂ ਆ, ਉਦੋਂ ਦੀਆਂ ਹੀ ਬੰਦ ਆ। ਉਹ ਪੰਚਾਇਤ ਦੇ ਥਾਂ ਤੇ ਪੰਚਾਇਤ ਨੇ ਉਹਨਾਂ ਬੰਦ ਕਰਾਈਆਂ ਵਾ।
ਪੰਚਾਇਤ
ਬਿਲਕੁਲ, ਕੁਝ ਲੋਕ ਜਿਨ੍ਹਾਂ ਦਾ ਉੱਥੇ ਕਬਜ਼ਾ ਆ ਉਹ ਕਹਿੰਦੇ ਆ ਵੀ ਇੱਥੇ ਪਹਿਲੋਂ ਮਨਿਆਰੀ ਦੀ ਦੁਕਾਨ ਵੀ ਕਰਦੇ ਰਹੇ ਨੇ ਜਿਨ੍ਹਾਂ ਦੇ ਵੱਲੋਂ।
ਝਗੜਾ ਚੱਲਣ ਡਿਆ ਉਦੋਂ ਦਾ ਹੀ ਇਹ ਚੀਜ਼। ਮੈਂ ਨਾ ਜਿੰਨੇ ਮਨਿਆਰੀ ਦੀ ਦੁਕਾਨ ਖੋਲ ਕੇ ਚੂੜੀਆਂ ਖਰੀਦਦਾ ਰਿਹਾ ਉਹ ਆਣ ਕੇ ਦੱਸ ਦੇਵੇ। ਬਾਕੀ ਆੜਾ ਹੁਣ ਸਾਹਮਣੇ ਤੁਹਾਡੇ ਲੈਂਟਰ ਪੈਣ ਦਿਆ ਉੱਤੇ ਪਿੱਲਰ ਕੱਢੇ ਨਵੀਂ ਰਿਹਾਇਸ਼ ਹੋਣ ਡਈ ਆ, ਉਹ ਕਿਹਦਾ ਥਾਂ ਮੈਨੂੰ ਇਹ ਦੱਸੋ।
ਉਹ ਪੰਚਾਇਤ ਦੇ ਥਾਂ ਨਵੀਂ
ਉਹ ਪੰਚਾਇਤ ਦੇ ਥਾਂ ਜੇ ਨਵੀਂ ਭਲਕੇ ਉਹ ਵੀ ਆਖ ਦੇਣਗੇ ਅਸੀਂ ਦੋ ਹਜ਼ਾਰ ਦੋ ਤੋਂ ਵਾਲੀ ਆ। ਦੱਸੋ ਉਹਦੇ ਉਹ ਉਹ ਸਾਹਮਣੇ ਵੇਖੀ ਆ, ਉਹਦਾ ਲੈਂਟਰ ਪੈ ਜਾਣਾ ਭਲਕੇ ਭਲਕੇ ਉਹ ਵੀ ਆ ਦੇਣਗੇ ਸਾਡੀਆਂ ਤੇ ਅੱਜ ਤੋਂ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਪੰਜਾਹ ਸਾਲ ਪੁਰਾਣੀ ਆ।
ਉਹ ਤਾਂ ਕਹਿੰਦੇ ਆ ਵੀ ਇੱਥੇ ਕੋਈ ਅ, ਜੱਸਾ ਸਿੰਘ ਕੋਈ ਹੈਗਾ ਆ, ਸੁਨਿਆਰਾ ਸਿੰਘ ਆ, ਤੇ ਉਹ ਉਹਦੇ ਵੱਲੋਂ ਉਹ ਜਿਹੜੀ ਵੇਚੀ ਗਈ ਉਹਨਾਂ ਨੂੰ।
ਵੀਰ ਜੀ ਜਿਹੜੀ ਪੰਚਾਇਤ ਦਾ ਥਾਂ ਜਿਹੜਾ ਹੈਗਾ ਜੇ ਕੋਈ ਵੇਚ ਸਕਦਾ ਵਾ, ਜੇ ਪੰਚਾਇਤ ਦਾ ਥਾਂ ਕੋਈ ਵੇਚ ਸਕਦਾ, ਜੇ ਕੋਈ ਰਜਿਸਟਰੀ ਆ, ਕੋਈ ਚੀਜ਼ਾਂ ਹੈਗੀਆਂ ਗਹਿਣੇ, ਰਜਿਸਟਰੀ ਮੈਂ ਲਈ ਪੈਲੀ ਬੈ ਲੈ ਲੈਣਾ ਕਿੱਲਾ ਕਾ, ਮੈਨੂੰ ਕੋਈ ਕੱਢ ਕੇ ਵਿਖਾਵੇ। ਰਜਿਸਟਰੀ ਹੋਵੇ ਬੰਦੇ ਦੇ ਕੋਲ, ਉਹਨੂੰ ਥਾਂ 'ਚ ਕੋਈ ਲਾ ਸਕਦਾ ਵਾ? ਇਹ ਭਾਊ ਮੱਦਰਾਂ ਤੋਂ ਆਏ ਨੇ, ਇਹਨਾਂ ਆਣ ਕੇ ਕੋਈ ਸੱਤ ਕੋਈ ਦਸ ਕਿੱਲੇ ਥਾਂ ਲਿਆ, ਮੈਨੂੰ ਨੀ ਪਤਾ ਕਿੰਨਾ ਲਿਆ ਇਹਨਾਂ ਨੇ। ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਕਿਸੇ ਨੇ ਇਹ ਗੱਲ ਆਖੀ ਆ ਵੀ ਤੁਸੀਂ ਭਾਊ ਥਾਂ ਲਿਆ ਤੇ ਪੈਲੀ ਛੱਡ ਦਿਓ। ਜੇ ਪੰਚਾਇਤ ਦਾ ਥਾਂ ਤੇ ਅਸੀਂ ਤਾਂ ਜਾ ਕੇ ਕਹਿਣ ਆ, ਨਹੀਂ ਤੇ ਇਹਨਾਂ ਨੇ ਆਪਦੇ ਪਿੰਡ 'ਚ ਜਾਇਦਾਦ ਖਰੀਦੀ ਆ, ਅਸੀਂ ਇਹਨਾਂ ਨੂੰ ਜਾ ਕੇ ਇਹ ਗੱਲ ਕਹੀ ਆ ਵੀ ਤੁਸੀਂ ਭਈ ਆਹ ਥਾਂ ਕਿਉਂ ਲਿਆ ਵਾ? ਇਹ ਪੰਚਾਇਤ ਦੀ ਥਾਂ ਵਾ ਤੇ ਪੰਚਾਇਤ ਦੇ ਥਾਂ ਤੇ ਨਜਾਇਜ਼ ਕਬਜ਼ਾ ਹੁੰਦਾ ਵਾ।
ਬਿਲਕੁਲ, ਤਾਂ ਕੁਝ ਇੱਥੇ ਪ- ਪ੍ਰਸ਼ਾਸਨ ਵੱਲੋਂ ਐਕਟੀਵਿਟੀ ਕੀਤੀ ਜਾਂ ਦਰਖਾਸਤ ਤੁਹਾਡੇ ਵੱਲੋਂ ਦਿੱਤੀ ਗਈ ਕੋਈ?
ਦਰਖਾਸਤਾਂ ਵੀਰ ਜੀ ਇਹ ਡੀਸੀ ਸਾਹਿਬ ਦੇ ਦਿੱਤੀਆਂ ਵਾ, ਬੀਡੀਓ ਸਾਹਿਬ ਦੇ ਦਿੱਤੀਆਂ ਵਾ, ਐਸਐਚਓ ਸਾਹਿਬ ਨੇ ਵੀ ਦਿੱਤੀਆਂ ਵਾ, ਜਿੱਥੇ ਜਿੱਥੇ ਸਾਡੇ ਕੋਲ ਹੈਗੀਆਂ ਵਾ ਉੱਥੇ ਉੱਥੇ ਅਸੀਂ ਜਿੰਨੀ ਜੋਗੀ ਦੇ ਅੱਗੇ ਦਿੱਤੀਆਂ ਵਾ। ਬਾਕੀ ਇਹ ਹੈਗਾ ਵਾ ਅਸੀਂ ਜਿੰਨੀ ਜੋਗੀ ਦੇ ਅੱਗੇ ਸਾਰੀ ਭੱਜ ਨਾਸ ਕੀਤੀ, ਸਾਡੀ ਨਹੀਂ ਸੁਣਵਾਈ ਹੋਈ, ਤੁਹਾਡੇ ਕੋਲ ਆਏ ਆ।
ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਅਹ ਕੀ ਸਾਰਾ ਮਾਮਲਾ ਜ਼ਮੀਨ ਨੂੰ ਲੈ ਕੇ ਚੱਲਦਾ ਪਿਆ, ਤਾਂ ਵਿਵਾਦ ਜੀ ਬਣਿਆ ਪਿਆ ਇੱਕ, ਉਹ ਜਿਹੜੇ ਜਿਹਨਾਂ ਜਿਨ੍ਹਾਂ ਦਾ ਕਬਜ਼ਾ ਹੈ ਉਹ ਕਹਿੰਦਾ ਵੀ ਦੋ ਹਜ਼ਾਰ ਦੋ ਤੋਂ ਇੱਥੇ ਅਹ ਜਿਹੜਾ ਕਬਜ਼ਾ ਹੋਇਆ ਦੁਕਾਨਾਂ ਦਾ, ਤਾਂ ਪਿੱਛੇ ਵੀ ਜਿਹੜੀ ਕੁਛ ਨਾ ਕੁਛ ਰਿਹਾਇਸ਼ ਸੀ, ਕਿੰਨਾ ਕੁ ਸੱਚ ਹੈ?
ਸਰ, ਇਹ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਦੋ ਦੇ ਵਿੱਚ ਇਹਨਾਂ ਨੇ ਇੱਕ ਜੱਸਾ ਸਿੰਘ ਨਾਂ ਦਾ ਵਲਟੋਹੇ ਦਾ ਬੰਦਾ ਸੀ, ਉਹਨੇ ਵੀ ਧੱਕੇ ਨਾਲ ਕਬਜ਼ਾ ਕੀਤਾ ਸੀ।
ਹੂੰ
ਮੁੜ ਕੇ ਪੰਚਾਇਤ ਨੇ ਜ਼ੋਰ ਪਾ ਕੇ ਤੇ ਉਹ ਕਬਜ਼ਾ ਦਾ ਦਿੱਤਾ ਛਡਾ। ਉਹਨੇ ਦੋ ਦੁਕਾਨਾਂ ਪਾਈਆਂ ਸੀ, ਕਬਜ਼ਾ ਛਡਾ ਲਿਆ। ਅੱਜ ਤੋਂ ਉਹ ਮੇਰੇ ਖਿਆਲ ਵੀਹ ਪੱਚੀ ਸਾਲ ਹੋ ਗਏ ਆ ਵੀ ਉਸ ਤੋਂ ਬਾਅਦ ਉਹ ਉਹ ਦੁਕਾਨਾਂ ਖੁੱਲੀਆਂ ਨਹੀਂ ਆ, ਪੰਚਾਇਤ ਨੇ ਡੱਕਿਆ ਸੀ ਉਹਨਾਂ ਨੂੰ।
ਕੀ ਹੋ ਗਿਆ ਨੇ? ਹੂੰ
ਉਹ ਮੁੜ ਕੇ ਬੰਦਾ ਗਿਆ, ਮੌਤ ਹੋ ਗਈ ਉਹਦੀ, ਇਹਨਾਂ ਨੇ ਆ ਕੇ ਉੱਤੇ ਕਬਜ਼ਾ ਕਰ ਲਿਆ ਹੈ।
ਹੂੰ
ਹਾਂ, ਇਹਨਾਂ ਕਬਜ਼ਾ ਕਰ ਲਿਆ ਆ ਕੇ।
ਤੇ ਫਿਰ ਇਹ ਲੋਕ ਕਹਿੰਦੇ ਵੀ ਅਸੀਂ ਜਦ ਥਾਂ ਖਰੀਦੀ ਹੈ, ਕਿੱਦਾਂ ਮਤਲਬ ਖਰੀਦ ਸਕਦੇ ਨੇ ਪੰਜਾਬੀ ਉਹ?
ਪੰਚਾਇਤ ਦਾ ਖਿਲਾਫ ਕੋਈ ਨਹੀਂ ਖਰੀਦ ਸਕਦਾ, ਇਹ ਤਾਂ ਸਾਰੀ ਸਰਕਾਰ ਨੂੰ ਵੀ ਪਤਾ ਆ, ਨੁਮਾਇੰਦਿਆਂ ਨੂੰ, ਆਪਣੇ ਮੈਂਬਰ ਸਾਹਿਬ ਨੂੰ ਪਤਾ।
ਕੁਝ ਕੋ ਡਾਕੂਮੈਂਟ ਵੀ ਵਿਖਾਉਂਦੇ ਵੀ ਸਾਡੇ ਕੋਲ ਆ ਦਸਤਾਵੇਜ਼ ਆ, ਇਸ ਦੇ ਬਿਹਾਫ ਤੇ ਅਸੀਂ ਖਰੀਦਿਆ, ਵੀ ਇਹ ਜਿਹੜਾ ਇੱਕ ਹੁੰਦਾ ਹੈ ਕੋਈ ਪਿੰਡਾਂ ਦੇ ਵਿੱਚ ਚੱਲਦਾ ਵੀ ਜਿਹੜਾ ਉੱਥੇ ਰਹਿ ਰਿਹਾ ਹੈ ਗਾਂਹ ਦੀ ਗਾਂਹ ਕਿਸੇ ਨੂੰ ਵੇਚ ਸਕਦਾ ਹੈ।
ਅਸੀਂ ਤਾਂ ਅਸੀਂ ਤਾਂ ਆਪ ਆਨੇ, ਅਸੀਂ ਇਹਨੇ ਅਸੀਂ ਤਾਂ ਤਹਿਸੀਲਦਾਰ ਸਾਹਿਬ ਕੋਲ ਆਓ, ਬੀਡੀਓ ਸਾਹਿਬ ਕੋਲ ਆਓ, ਉਹਨਾਂ ਨੂੰ ਆ ਕੇ ਆਦਾ ਪੱਖ ਪੇਸ਼ ਕਰੋ। ਜੇ ਤੁਹਾਡਾ ਥਾਂ ਤੇ ਤੁਸੀਂ ਵੱਲ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਇਹ ਗੱਲ 'ਚ, ਪਰ ਜੇ ਪੰਚਾਇਤ ਦਾ ਤੇ ਅਸੀਂ ਵੱਲ ਨਹੀਂ ਦੇਣਾ ਉਹਨੂੰ। ਉਹਨੂੰ ਪ੍ਰਸ਼ਾਸਨ ਦਾ ਫਰਜ਼ ਹੈ ਛਡਾਉਣਾ। ਅਸੀਂ ਜਿੱਥੋਂ ਤੱਕ ਆਪਦਾ ਜ਼ੋਰ ਲਾ ਰਹੇ ਹਾਂ, ਡੀਸੀ ਸਾਹਿਬ ਦੇ ਕੋਲ ਵੀ ਗਏ ਹਾਂ, ਡੀਡੀਪੀਓ ਸਾਹਿਬ ਕੋਲ ਵੀ ਗਏ ਹਾਂ, ਬੀਡੀਓ ਸਾਹਿਬ ਕੋਲ ਵੀ ਗਏ ਹਾਂ। ਸਾਡਾ ਸਰਪੰਚ ਭਲਾ ਮਾਨ ਸਾਹਿਬ ਜਰਾ ਉਹਨੂੰ ਉਹ ਉਹ- ਉਹਦੀ ਚੱਲਣ ਹੀ ਨਹੀਂ ਦੇਣ ਦੇ।
ਹੂੰ ਹੂੰ ਬਿਲਕੁਲ। ਤਾਂ ਇੱਥੇ ਜਿਹੜਾ ਜ਼ਮੀਨ ਨੂੰ ਲੈ ਕੇ ਵਿਵਾਦ ਬਣਿਆ, ਪੰਚਾਇਤੀ ਜ਼ਮੀਨ ਦੇ ਵਿੱਚ ਕੁਝ ਲੋਕਾਂ ਵੱਲੋਂ ਘਰ ਬਣਾਇਆ ਜਾਂਦਾ, ਤਾਂ ਕੁਝ ਅਹ, ਇੱਥੇ ਅਹ, ਕਰ ਲਈਏ ਗੱਲ ਪਿੰਡ ਦੇ ਲੋਕਾਂ ਦੀ ਤੇ ਬਹਾਦਰ ਨਗਰ ਦੀ ਜਿਹੜੀ ਜ਼ਮੀਨ ਦੇ ਉੱਤੇ ਜਿਹੜਾ ਜਿਹੜਾ ਵਿਵਾਦ ਬਣਿਆ ਹੈ, ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਅਹ, ਜਿਹੜਾ ਵਿਵਾਦਾਂ ਦੇ ਵਿੱਚ ਹੈ ਬਹਾਦਰ ਨਗਰ, ਤਾਂ ਇਸ ਦੇ ਵਿੱਚ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਲੋਕਾਂ ਵੱਲੋਂ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਤੇ ਕਬਜ਼ਾ ਕੀਤਾ ਹੈ ਗਿਆ ਹੈ ਤੇ ਕੁਝ ਲੋਕ ਕਹਿ ਰਹੇ ਨੇ ਵੀ ਇਹ ਨਜਾਇਜ਼ ਕਬਜ਼ਾ ਹੈ। ਤਾਂ ਸਾਰੀਆਂ ਅਹ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਨੇ, ਜੁੜੇ ਰਹੋ Dainik Savera ਟੀਵੀ ਨਾਲ।